ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੈਨੇਡਾ ਫੇਰੀ ਨੇ ਖਾਲਿਸਤਾਨੀ ਕੱਟੜਵਾਦ ਨੂੰ ਲਗਭਗ ਖਤਮ ਕਰ ਦਿੱਤਾ ਹੈ, ਜਿਸ ਨਾਲ ਭਾਰਤ-ਕੈਨੇਡਾ ਸਬੰਧਾਂ ਵਿੱਚ ਵੱਡਾ ਬਦਲਾਅ ਆਇਆ ਹੈ। ਕੈਨੇਡਾ ਨੇ ਕੱਟੜਵਾਦੀਆਂ ਦਾ ਅੱਡਾ ਸਾਬਤ ਕਰਕੇ, ਖੁਫੀਆ ਜਾਣਕਾਰੀ ਸਾਂਝੀ ਕਰਨ ਦਾ ਸਮਝੌਤਾ ਕਰਕੇ ਅਤੇ ਸਬੰਧਾਂ ਨੂੰ ਮੁੜ ਸਜਾਉਂਦਿਆਂ ਮੋਦੀ ਨੇ ਭਾਰਤ ਵਿਰੋਧੀ ਤੱਤਾਂ ਨੂੰ ਕਮਜ਼ੋਰ ਕੀਤਾ। ਕੈਨੇਡੀਅਨ ਸੁਰੱਖਿਆ ਖੁਫੀਆ ਸੇਵਾ ਸੀਐਸਆਈ ਨੇ ਖਾਲਿਸਤਾਨੀ ਖਤਰਿਆਂ ਦੀ ਪੁਸ਼ਟੀ ਕੀਤੀ, ਜੋ ਭਾਰਤ ਦੀਆਂ ਚਿੰਤਾਵਾਂ ਨੂੰ ਸਹੀ ਸਾਬਤ ਕਰਦੀ ਹੈ। ਇਹ ਸਫਲਤਾ ਪੰਜਾਬ ਵਿੱਚ ਸ਼ਾਂਤੀ ਬਹਾਲ ਕਰਦੀ ਹੈ। ਸੀਐਸਆਈਐਸ ਨੇ ਮੰਨਿਆ ਹੈ ਕਿ ਖਾਲਿਸਤਾਨੀ ਕੱਟੜਵਾਦੀ ਕੈਨੇਡਾ ਦੀ ਧਰਤੀ ਤੋਂ ਭਾਰਤ ਵਿਰੁੱਧ ਹਿੰਸਾ ਭੜਕਾਉਂਦੇ ਹਨ। ਇਸ ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਇਹ ਸਮੂਹ ਪ੍ਰਚਾਰ, ਫੰਡਰੇਜ਼ਿੰਗ ਅਤੇ ਹਮਲਿਆਂ ਦੀ ਯੋਜਨਾ ਬਣਾਉਂਦੇ ਹਨ। ਮੋਦੀ ਦੀ ਫੇਰੀ ਨੇ ਕੈਨੇਡਾ ਨੂੰ ਇਹ ਸਵੀਕਾਰ ਕਰਨ ਲਈ ਮਜਬੂਰ ਕੀਤਾ। ਇਹ ਮਾਨਤਾ ਭਾਰਤ ਨੂੰ ਕੂਟਨੀਤਿਕ ਤਾਕਤ ਦਿੰਦੀ ਹੈ, ਜਿਸ ਨਾਲ ਸਰਹੱਦ ਪਾਰ ਹਿੰਸਾ ਦਾ ਖਤਰਾ ਘਟਦਾ ਹੈ। ਸੀਐਸਆਈਐਸ ਦੀ ਰਿਪੋਰਟ ਕੱਟੜਵਾਦੀ ਨੈਟਵਰਕਾਂ ਨੂੰ ਬੇਨਕਾਬ ਕਰਦੀ ਹੈ, ਜਿਸ ਨਾਲ ਉਹਨਾਂ ਦੀ ਸਮਰੱਥਾ ਸੀਮਤ ਹੁੰਦੀ ਹੈ।
भारत के प्रधानमंत्री मोदी जी जब कनाडा के प्रधानमंत्री कार्नी से मिलते हैं तो एक ऐतिहासिक फैसला होता है कि अब देश के अंदर हाई कमिश्नर बहाल किए जाएंगे, वीजा सर्विसेज बहाल की जाएंगी। और इससे भी साथ साथ जिस तरीके से अब भारत के किसी भी प्रभुसत्ता के ऊपर, हमारे सम्मान के ऊपर या हमारे निर्णयों के ऊपर किसी प्रकार का कनाडा कटाक्ष नहीं कर सकता। मैं मानता हूं कि ये पिछले 30 सालों में सबसे बड़ी ऐतिहासिक जीत है। इससे पता चलता है, दो बातें स्पष्ट होती हैं। एक, आज हमारा भारत किस पायदान पे खड़ा है कि आज भारत ये डिसाइड करता है कि दुनिया से किससे नेगोशिएट करना और किससे नहीं नेगोशिएट करना। दूसरा, मेरे भारत के प्रधानमंत्री की ताकत दुनिया के अंदर आज क्या है। कनाडा के प्रधानमंत्री ने उनको खुद आमंत्रण दिया, वहां बुलाया और ये उससे स्पष्ट करता है कि आज भारत दुनिया की सबसे बड़ी ताकत की ओर बढ़ रहा है और दुनिया के अगर मैं अंकित करके देखूं तो तीसरे चौथे नंबर पर जहां हम आर्थिक तौर पर मजबूत हैं, हम देश के तौर पर भी इतनी ही मजबूती हासिल कर चुके हैं। और मैं इस बात की बधाई देना चाहता हूं देश के प्रधानमंत्री नरेंद्र मोदी जी को कि आपने सभी भारतीयों के सम्मान को इन सब चीजों से ऊपर रखा, भारत को, देश को सबसे पहल दी और राजनीति को पीछे रखा। ये बताता है कि for Indian Prime Minister, country is first, देश उनके लिए पहले है, बाकी सब कुछ बाद में है। आज ये पूरे भारतीयों के लिए और दुनिया भर में बसते हुए भारतीयों के लिए, खास तौर में कनाडा में बसते हुए भारतीयों के लिए ये बहुत बड़ी खुशखबरी है।
ਪੰਜਾਬ ਵਿੱਚ ਖਾਲਿਸਤਾਨੀ ਬਿਆਨਬਾਜ਼ੀ ਦਾ ਪ੍ਰਭਾਵ ਘਟਦਾ ਹੈ, ਜਿਸ ਨਾਲ ਸ਼ਾਂਤੀ ਦਾ ਰਾਹ ਬਣਦਾ ਹੈ। ਕੈਨੇਡਾ ਦਾ ਸਹਿਯੋਗ ਫੰਡਿੰਗ ਅਤੇ ਪ੍ਰਚਾਰ ਚੈਨਲਾਂ ਨੂੰ ਤੋੜਦਾ ਹੈ।
ਮੋਦੀ ਨੇ ਖੁਫੀਆ ਜਾਣਕਾਰੀ ਸਾਂਝੀ ਕਰਨ ਦਾ ਸਮਝੌਤਾ ਪੱਕਾ ਕੀਤਾ, ਜੋ ਅੱਤਵਾਦ ਨੂੰ ਰੋਕਦਾ ਹੈ। ਬਲੂਮਬਰਗ ਮੁਤਾਬਿਕ ਇਹ ਸਮਝੌਤਾ ਭਾਰਤ ਨੂੰ ਸਾਜ਼ਿਸ਼ਾਂ ਨੂੰ ਰੋਕਣ ਲਈ ਜਾਣਕਾਰੀ ਦਿੰਦਾ ਹੈ। ਕੈਨੇਡਾ ਵਿੱਚ ਭਾਰਤੀ ਡਾਇਸਪੋਰਾ ਲਈ ਇਹ ਖਾਲਿਸਤਾਨੀ ਹਿੰਸਾ ਨੂੰ ਘਟਾਉਂਦਾ ਹੈ। ਸਾਂਝੇ ਸਰੋਤ ਅੱਤਵਾਦੀ ਨੈੱਟਵਰਕਾਂ ਨੂੰ ਤੋੜਦੇ ਹਨ, ਜਿਵੇਂ 2023 ਵਿੱਚ ਨਿੱਜਰ ਦੀ ਹੱਤਿਆ ਵਰਗੇ ਮਾਮਲਿਆਂ ਨੂੰ ਰੋਕਦੇ ਹਨ। ਇਹ ਪਹਿਲਕਦਮੀ ਕੈਨੇਡਾ ਵਿੱਚ ਕੱਟੜਵਾਦ ਨੂੰ ਕਮਜ਼ੋਰ ਕਰਦੀ ਹੈ। ਸਾਂਝੀ ਜਾਂਚ ਫੰਡਿੰਗ ਅਤੇ ਭਰਤੀ ਨੂੰ ਟਰੈਕ ਕਰਦੀ ਹੈ। ਪੰਜਾਬ ਵਿੱਚ ਬਾਹਰੀ ਉਕਸਾਵੇ ਘਟਣ ਨਾਲ ਸਥਿਰਤਾ ਵਧਦੀ ਹੈ। ਜੀ7 ਸਿਖਰ ਸੰਮੇਲਨ ਤੋਂ ਬਾਅਦ ਇਹ ਸਮਝੌਤਾ ਏਕਤਾ ਨੂੰ ਦਰਸਾਉਂਦਾ ਹੈ। ਮੋਦੀ ਅਤੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸਬੰਧਾਂ ਨੂੰ ਮੁੜ ਸਜਾਉਣ ਦਾ ਵਾਅਦਾ ਕੀਤਾ ਹੈ। ਇਸ ਸਮਝੌਤੇ ਨੇ 2023 ਵਿੱਚ ਹੋਈ ਨਿੱਜਰ ਦੀ ਹੱਤਿਆ ਦੇ ਨਾਲ ਹੋਏ ਤਣਾਅ ਨੂੰ ਘੱਟ ਕੀਤਾ ਹੈ। ਇਹ ਵਪਾਰ ਅਤੇ ਸੱਭਿਆਚਾਰਕ ਮੌਕੇ ਖੋਲ੍ਹਦਾ ਹੈ, ਸਮਰਿੱਧੀ ਵਧਾਉਂਦਾ ਹੈ। ਕੱਟੜਵਾਦ ਸੰਬੰਧੀ ਚਿੰਤਾਵਾਂ ਨੂੰ ਪਹਿਲ ਦੇ ਕੇ ਸੁਰੱਖਿਆ ਮਜ਼ਬੂਤ ਹੁੰਦੀ ਹੈ। ਇਹ ਸਮਝੌਤਾ ਖਾਲਿਸਤਾਨੀ ਸਮੂਹਾਂ ਦੀ ਜਗ੍ਹਾ ਨੂੰ ਘਟਾਉਂਦਾ ਹੈ, ਕੈਨੇਡਾ ਨੂੰ ਸੁਰੱਖਿਅਤ ਠਿਕਾਣੇ ਖਤਮ ਕਰਨ ਲਈ ਮਜਬੂਰ ਕਰਦਾ ਹੈ। ਪੰਜਾਬ ਵਿੱਚ ਵੱਖਵਾਦੀ ਬਿਆਨਬਾਜ਼ੀ ਕਮਜ਼ੋਰ ਪੈਂਦੀ ਹੈ। ਵੀਜ਼ਾ ਸੇਵਾਵਾਂ ਦੀ ਬਹਾਲੀ ਏਕਤਾ ਲਿਆਉਂਦੀ ਹੈ। ਮੋਦੀ ਦੀ ਕੂਟਨੀਤੀ ਸੁਰੱਖਿਆ ਭਾਰਤ ਦੀ ਗਰੰਟੀ ਦਿੰਦੀ ਹੈ।